ਮੁਲਿਆਂਵਾਲ ਘਾਰੀਵਾਲ ਤੋਂ ਕੀ ਕਿਹੜਾ ਨਾਮ ਦੇ ਬੱਚੇ ਦਾ ਇਹਾਸਾ ਹੈ ਅਸੀਂ ਅਸੀਂ ਤੇ ਇਹੀ ਚਾਹੁੰਦੇ ਆ ਕਿ ਜੋ ਸਾਡੇ ਨਾਲ ਹੋਇਆ ਕਿਸੇ ਪੇਰੈਂਟਸ ਨਾਲ ਨਾ ਹੋਵੇ ਸੋ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਕਿ ਜਿਹੜੀ ਇਹ ਕਿਲਰ ਫਰੈਡ ਹੈ ਜਿਹਨੂੰ ਅਸੀਂ ਚਾਇਨਾ ਡੋਰ ਕਹਿੰਦੇ ਆ ਜਾਂ ਘੱਟੂ ਕਹਿੰਦੇ ਆ ਇਸ ਤੋਂ ਇਹ ਪੂਰੀ ਤਰ੍ਹਾਂ ਰੋਕ ਲੱਗਣੀ ਚਾਹੀਦੀ ਆ ਬਾਜ਼ਾਰਾਂ ਵਿੱਚ ਜਾਂ ਕਿਸੇ ਦੇ ਘਰਾਂ ਵਿੱਚ ਇਹ ਆਉਂਦੀ ਆ ਕਿੱਦਾਂ ਆਉਂਦੀ ਆ ਇਹ ਸਭੇ ਜਾਣਦੇ ਨੇ ਸੋ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨਾਲ ਵੀ ਅਜਿਹਾ ਹਾਦਸਾ ਹੋਵੇ ਸੋ ਕੀ ਸੋ ਕੈਸਟਰੀ ਆ ਕੀ ਜਿੰਨੀ ਹੋ ਸਕੇ ਲੀਗਲੀ ਤੌਰ ਤੇ ਇਸ ਤੇ ਉਹ ਵੀ ਮਾਪੇ ਉਹਨੂੰ ਸੋਚਣਾ ਚਾਹੀਦਾ ਹੈ ਕਿ ਸਾਡਾ ਵੀ ਬੱਚਾ ਆਇਆ ਸੀ ਉਹਨੂੰ ਜਿਉਂ ਜਿੱਦ ਕਰਦਾ ਹੈ ਤੇ ਉਹ ਜਿੱਦ ਪੁਗਾਈ ਨਾ ਜਾ ਸਕੇ ਕਿਉਂਕਿ ਇਹ ਜਿਹੜੀ ਡੋਰ ਆ ਹੋਰ ਵੀ ਚੀਜ਼ਾਂ ਨਹੀਂ ਉਹਨਾਂ ਨੂੰ ਉਹ ਲਿਆ ਕੇ ਦਿੱਤੀ ਜਾ ਉਹ ਉਹ ਲਿਆ ਕੇ ਦਿਓ ਤਾਂ ਜੋ ਇਹ ਕਿਲਰ ਥ੍ਰੈਡ ਤੋਂ ਬਚ ਸਕਣ ਹਸਪਤਾਲ ਰੋਲ ਵਿਰਜੀ ਬਹੁਤ ਵਧੀਆ ਸੈਲਫ ਸੁਖ ਹਸਪੀਟਲ ਬਟਾਲੇ ਤੋਂ ਅਸੀਂ ਬਹੁਤ ਵਧੀਆ ਨੇ ਡਾਕਟਰਾਂ ਨੇ ਟਰੀਟ ਕੀਤਾ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਹੁਣ ਤੱਕ ਸਾਨੂੰ 10 ਦਿਨ ਹੋ ਗਏ ਆ ਇੱਥੇ ਤੋਂ ਸਾਡਾ ਜੋ ਟਰੀਟਮੈਂਟ ਸੀਗਾ ਜੋ ਵੀ ਬੱਚੇ ਦਾ ਕਹਿ ਲਈਏ ਕਿ ਔਰਲ ਜਾਂ ਜਿੱਦਾਂ ਵੀ ਸਸਪੈਂਸ਼ਨ ਚੱਲ ਰਹੀ ਸੀਗੀ ਉਹ ਸਭ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਨੂੰ ਟਰੀਟ ਕੀਤਾ ਸੋ ਡਾਕਟਰਾਂ ਦੇ ਬਹੁਤ ਤਾਣੁਵਾਦੀ ਆ ਇਤੋਂ ਦੀ ਟੀਮ ਦੇ ਮੇਰਾ ਨਾਮ ਸੁਖਚੰਨ ਹੈ ਜੀ ਪਿੰਡ ਮੂਲਿਆਂਵਾਲਾ ਡਾਕ ਨਾ ਧਾਰੀਵਾਲ ਬਰਦਾਸਾ ਬੱਚੇ ਦੀ ਉਮਰ ਜੀ 3.5 ਸਾਲ ਹੈ ਅਸੀਂ ਬੱਚਿਆਂ ਦੇ ਇਥੇ ਬਟਾਲੇ ਸ਼ਹਿਰ ਬੱਚਿਆਂ ਦੇ ਨਾਨਕੇ ਬਟਾਲੇ ਕੋਲੇ ਉੱਥੇ ਵਾਪਸ ਜਾ ਰਹੇ ਸੀ ਤੇ ਬਟਾਲੇ ਬਿਜਲੀ ਘਰ ਕੋਲੇ ਡੀਟੀ ਰੋਡ ਤੇ ਬਿਲਕੁਲ ਨੋਰਮਲ ਸਪੀਡ ਚ ਆਪਾਂ ਮੋਟਰਸਾਈਕਲ ਤੇ ਜਾ ਰਹੇ ਸੀ ਇਹ ਬੱਚੀ ਆਪਣੀ ਮਾਤਾ ਦੇ ਮਾਮਾ ਦੀ ਗੋਦ ਵਿੱਚ ਕਿਸੇ ਬੈਠੀ ਸੀ ਚਾਈਨਾ ਵਾਲੀ ਡੋਰ ਪਤਾ ਨਹੀਂ ਕਿੱਥੋਂ ਆਈ ਉੱਪਰ ਆਈ ਤੇ ਸਿੱਧਾ ਇਹਦੇ ਸਾਰਾ ਕੁਝ ਬਹੁਤ ਜ਼ਿਆਦਾ ਡੈਮੇਜ ਬਹੁਤ ਜ਼ਿਆਦਾ ਜ਼ਖਮੀ ਹੋ ਕੇ ਚਲੀ ਗਈ ਪਈ ਕਿੰਨੇ ਟਾਂਕੇ ਲੱਗੇ ਬੱਚੀ ਦੇ ਕਿੰਦਾਂ ਦੇ ਹਾਲਾਤ ਹੀ ਤੇ ਤੁਹਾਡੇ ਮੰਤ ਕੀ ਗੁਦਰੀ ਨੂੰ ਯਾਦ ਆ ਕਿ ਇੱਕ ਲੋਕ ਕਿਉਂਰੇ ਮੰਤ ਕੀ ਗੁਦਰੀ ਕਿਉਂ ਫਿਰ ਵੀ ਆਪਣੇ ਲਫ਼ਜ਼ਾਂ ਦੱਸ ਦੋ ਕਿੰਨੇ ਟਾਂਕੇ ਲੱਗੇ ਮੈਂ ਤੇ ਗਿਣਤੀ ਨਹੀਂ ਕਰ ਸਕਿਆ ਬਹੁਤ ਪਰੇਸ਼ਾਨ ਹਾਂ ਤੇ ਮਨ ਨੂੰ ਬਹੁਤ ਪਰੇਸ਼ਾਨੀ ਹੈ ਮੇਰੇ ਦੋਸਤਾਂ ਨੇ ਮੈਨੂੰ ਫੋਟੋ ਜਦੋਂ ਦੇਖੀ ਆ ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ 65 ਤੋਂ ਪਲੱਸ ਦੇ ਰਿਹਾ 60 ਤੋਂ ਜ਼ਿਆਦਾ ਜਿਹੜੇ ਉੱਪਰਲੀ ਸਕੈਨ ਤੇ ਟਾਂਗੇ ਆ ਜਿਹੜੇ ਅੰਦਰਲੇ 4 ਲੇਅਰਸ ਡਾਕਟਰ ਨੇ ਸਟੈਚ ਕੀਤੀਆਂ ਉਹਦੇ ਵਿੱਚ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਕੁ ਠੰਸ ਲੱਗੇ ਹੋਣਗੇ ਉਹਨਾਂ ਦੇ ਠੋਡੀ ਤੇ ਗਲ ਤੇ ਤੇ ਦਸਤਾਰ ਤੇ ਕੱਟ ਲੱਗਾ ਸੀ ਜੋ ਹੁਣ ਥੋੜਾ ਜਿਹਾ ਠੀਕ ਹੋ ਚੁੱਕਾ ਹੈ ਦਸਤਾਰ ਸਾਰੀ ਕੱਟੀ ਗਈ ਸੀ ਥੋੜਾ ਲੰਮੇ ਜਿਦਾਂ ਡੋਰ ਲੰਘ ਕੇ ਗਈ ਉਹਦੇ ਵੱਜ ਕੇ ਤੇ ਬਹੁਤ ਜ਼ਿਆਦਾ ਮਤਲਬ ਉਹਦਾ ਬੱਚੇ ਦੀ ਮੰਮਾ ਦਾ ਨੁਕਸਾਨ ਹੁਣ ਬਚ ਗਿਆ ਪਰ ਬੱਚੀ ਬਹੁਤ ਜ਼ਿਆਦਾ ਮਤਲਬ ਨੁਕਸਾਨ ਕਰਕੇ ਗਈ ਹਸਪਤਾਲ ਸਰਬਸਭੋਹ ਹਸਪੀਟਲ ਬਟਾਲਾ ਜਿਹੜਾ ਡਾਕਟਰ ਸਾਹਿਬਾਨ ਦਾ ਮੈਨੇਜਮੈਂਟ ਦਾ ਬਹੁਤ ਵਧੀਆ ਰੋਲ ਥੀ ਉਹਨਾਂ ਨੇ ਸਾਨੂੰ ਬਹੁਤ ਕਲਮਾ ਆਤਮਾ ਨੂੰ ਹੋਰ ਸਮਤ ਬਲ ਬਧ ਬਖਸ਼ੇ ਤੇ ਮੈਂ ਇਹੋ ਕਹਿਣਾ ਚਾਹਾਂਗਾ ਵੀ ਮਤਲਬ ਆਮ ਲੋਕ ਤੇ ਸਰਕਾਰਾਂ ਨੂੰ ਪਹਿਲਾਂ ਤੇ ਆਮ ਲੋਕਾਂ ਨੂੰ ਬੇਨਤੀ ਕਰਾਂਗਾ ਵੀ ਜਿਹੜੀ ਚਾਇਨਾ ਡੋਰ ਦਾ ਵਾ ਪੂਰਨ ਤੌਰ ਤੇ ਸਪਸ਼ਟ ਬਾਈਕਾਟ ਕੀਤਾ ਜਾਵੇ ਪਾਬੰਦੀ ਸਦਾ ਚਾਇਨਾ ਡੋਰ ਆ ਫਿਰ ਵੀ ਕੋਈ ਇਲੀਗਲ ਤਰੀਕੇ ਨਾਲ ਜੋ ਇਹ ਮਤਲਬ ਸਰਕਾਰ ਲੋਕ ਖਰੀਦੇ ਆ ਜਾਂ ਵੇਚਦੇ ਆ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ ਇਹ ਰਿਕਵੈਸਟ ਹੈ ਜੀ ਹਸਪਤਾਲ ਦਾ ਨਾਮ ਸਰਬ ਸੁਖ ਹਸਪਤਾਲ ਬਟਾਲਾ ਹੈ ਮੈਂ ਡਾਕਟਰ ਹਰਪ੍ਰੀਤ ਕੌਰ ਪੇਸ਼ੈਂਟ ਦੀ ਆਪਰੇਟਿੰਗ ਸਰਜਨ ਹਾਂ ਜਦੋਂ ਬੱਚੀ ਸਾਡੇ ਕੋਲ ਆਈ ਤੇ ਬੱਚੀ ਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਸੀਗੀ ਬੱਚੇ ਦਾ ਬਹੁਤ ਬਲੱਡ ਲਾਸ ਹੋ ਚੁੱਕਿਆ ਸੀਗਾ ਬੱਚੇ ਦੇ ਫੇਸ ਤੇ ਲੈਸੀਰੇਟਡ ਬੂਨ ਜੜਾ ਕਿ ਬਿਲਕੁਲ چیرਦਾ ਹੋਇਆ ਉਹਦੇ ਬਲੱਡ ਵੈਸਲਸ ਮੇਨ ਵੈਸਲਸ ਤੱਕ ਪਹੁੰਚ ਚੁੱਕਿਆ ਸੀਗਾ ਤੇ ਉਹਦੀਆਂ ਬਿਲਕੁਲ ਮੇਨ ਬਲੱਡ ਦੀਆਂ ਵੈਸਲਸ ਕੈਰੋਟਿਡ ਵੈਸਲਸ ਜਿਹਨੂੰ ਕਹਿੰਦੇ ਨੇ ਜਾਂ ਫਿਰ ਇੰਟਰਨਲ ਜੁਗਲਰ ਵੈਸਲਸ ਉਹ ਪੂਰੀਆਂ ਹੀ ਐਕਸਪੋਜ਼ ਹੋ ਚੁੱਕੀਆਂ ਸੀਗੀਆਂ ਤੇ ਪੇਸ਼ੈਂਟ ਨੂੰ ਬਿਲਕੁਲ ਪੀਲਾ ਪੈ ਚੁੱਕਿਆ ਸੀਗਾ ਮਰੀਜ਼ ਇੱਕਦਮ ਇੰਨਾ ਜ਼ਿਆਦਾ ਬਲੱਡ ਲੌਸ ਸੀਗਾ ਪੇਸ਼ੈਂਟ ਨੂੰ ਅਸੀਂ ਇਮੀਡੀਏਟਲੀ ਟ੍ਰੀਟਮੈਂਟ ਵਾਸਤੇ ਲਿਆ ਗਿਆ ਪੇਸ਼ੈਂਟ ਨੂੰ ਜਿਹੜੇ ਸਟਾਰਟਿੰਗ ਚ ਜੋ ਵੀ ਦੇ ਸਕਦੇ ਸੀਗੇ ਉਹਨਾਂ ਦੀ ਰੈਸਸਿਟੇਟ ਸਮਝ ਲੋ ਕਿ ਤੁਹਾਨੂੰ ਮੈਨੇਜ ਕਰਨ ਵਾਸਤੇ ਜੋ ਵੀ ਡਰੱਗਸ ਜੋ ਵੀ ਕਰਨਾ ਸੀਗਾ ਉਹ ਸਟਾਰਟ ਕੀਤਾ ਉਹਨਾਂ ਦੀ ਸਰਜਰੀ ਦਾ ਪ੍ਰੋਸੈਸ ਅਸੀਂ ਮੀਨਵਾਈਲ ਸਟਾਰਟ ਕੀਤਾ ਤੇ ਪੇਸ਼ੈਂਟ ਨੂੰ ਇਮੀਡੀਏਟ ਸਰਜਰੀ ਵਾਸਤੇ ਲਿਆ ਗਿਆ ਤੇ ਪੇਸ਼ੈਂਟ ਦੀ ਲੇਅਰ ਬਾਈ ਲੇਅਰ ਸੂਚਰਿੰਗ ਉਹਨੂੰ ਮੈਨੇਜ ਕਰਨਾ ਸਾਡੇ ਲਈ ਥੋੜਾ ਡਿਫਿਕਲਟ ਸੀਗਾ ਕਿਉਂਕਿ ਇੱਕ ਤੇ ਬੱਚਾ ਸੀਗਾ ਦੂਸਰਾ ਬਲੱਡ ਲੌਸ ਸੀਗਾ ਪ੍ਰੈਸ਼ਰ ਨੂੰ ਬਲੱਡ ਟ੍ਰਾਂਸਫਿਊਸ਼ਨਸ ਵੀ ਕੀਤੀਆਂ ਗਈਆਂ ਤੇ ਇਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਆਈਸੀਯੂ ਮੈਨੇਜਮੈਂਟ ਪਲੱਸ ਆਪਣੇ ਸਰਜਰੀ ਓਟੀ ਮੈਨੇਜਮੈਂਟ ਕਰਕੇ ਪੇਸ਼ੈਂਟ ਨੂੰ ਰਿਕਵਰ ਕੀਤਾ ਗਿਆ ਮੈਂ ਇਹ ਮੈਸੇਜ ਸਰਕਾਰ ਨੂੰ ਪਲੱਸ ਮੈਂ ਇਹ ਮੈਸੇਜ ਆਮ ਜਨਤਾ ਨੂੰ ਵੀ ਦੇਣਾ ਚਾਹੁੰਦੀ ਹਾਂ ਕਿ ਜੋ ਡੋਰ ਕਿਸੇ ਦੀ ਕਿਸੇ ਲਈ ਲਾਈਫ ਥ੍ਰੈਟਨਿੰਗ ਹੋ ਸਕਦੀ ਹੈ ਇਹ ਅੱਜ ਇਹ ਬੱਚਾ ਸਫਰ ਹੋਇਆ ਕੱਲ ਨੂੰ ਤੁਹਾਡਾ ਆਪਣਾ ਬੱਚਾ ਸਫਰ ਹੋ ਸਕਦਾ ਤੁਸੀਂ ਆਪ ਸਫਰ ਹੋ ਸਕਦੇ ਹੋ ਤੁਹਾਨੂੰ ਮੁਸ਼ਕਿਲ ਆ ਸਕਦੀ ਹੈ ਤੇ ਇਸ ਡੋਰ ਨੂੰ ਬਿਲਕੁਲ ਵੀ ਯੂਜ਼ ਨਾ ਕੀਤਾ ਜਾਏ ਤੇ ਸਰਕਾਰ ਨੂੰ ਮੇਰੀ ਇਹ ਅਪੀਲ ਹੈ ਕਿ ਜੇ ਜਿਹੜੀ ਇਹ ਡੋਰ ਲੋਕਾਂ ਵਾਸਤੇ ਜਾਨ ਲੋਕਾਂ ਦੀ ਲਾਈਫ ਥ੍ਰੈਟਨਿੰਗ ਬਣ ਰਹੀ ਹੈ ਤੇ ਇਸ ਡੋਰ ਦੇ ਉੱਤੇ ਸਖਤ ਪਾਬੰਦੀ ਕੀਤੀ ਜਾਏ ਇਸ ਡੋਰ ਨੂੰ ਬੈਨ ਕੀਤਾ ਜਾਏ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਬੱਚੀ ਦਾ ਸ਼ੁਰੂ ਤੋਂ ਲੈ ਕੇ ਟ੍ਰੀਟਮੈਂਟ ਜਿਹੜਾ ਹੈ ਉਹ ਹੁਣ ਮੇਰੇ ਕੋਲ ਹੀ ਚੱਲ ਰਿਹਾ ਹੈ ਬੱਚੀ ਦੇ ਫਾਲੋਅ ਅਪ ਹੋ ਰਹੇ ਨੇ ਅਸੀਂ ਲੇਅਰ ਬਾਈ ਲੇਅਰ ਸੂਚਨਿੰਗ ਕੀਤੀ ਸੀ ਕਿ ਕੋਸ਼ਿਸ਼ ਕੀਤੀ ਗਈ ਹੈ ਸਾਡੇ ਵੱਲੋਂ ਕਿ ਇਹਨਾਂ ਨੂੰ ਮਿਨੀਮਲ ਤੋਂ ਮੀਨੀਮਲ ਸਕਾਰ ਦਿੱਤਾ ਜਾਏ ਮਤਲਬ ਬਿਲਕੁਲ ਕੱਟ ਸਕਾਰ ਆਏ ਤੇ ਉਸ ਸਾਹਮਣੇ ਲਈ ਉਹਨਾਂ ਦਾ ਟ੍ਰੀਟਮੈਂਟ ਅੱਗੇ ਚੱਲ ਰਿਹਾ ਜੋ ਵੀ ਉਹਦੇ ਤੇ ਦਵਾਈਆਂ ਲੱਗਣੀਆਂ ਜਾਂ ਮੈਡੀਕੇਸ਼ਨਸ ਸਕਾਰ ਕੱਟਣ ਵਾਸਤੇ ਲੱਗਣੀਆਂ ਅਸੀਂ ਉਹ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਮੇਰੇ ਕੋਲ ਫਾਲੋਅ ਅਪ ਕਰਦੇ ਰਹਿਣ ਤੇ ਅਸੀਂ ਇਹਨਾਂ ਦੇ ਚਿਹਰੇ ਦੇ ਉੱਤੇ ਸਕਾਰ ਨੂੰ ਕੋਸ਼ਿਸ਼ ਕਰੀਏ